ਸਰ, ਕੀ ਲੱਗਦਾ ਜੀ, ਦੁਕਾਨਾਂ ਦੇ ਬਾਹਰ ਮਾਲ ਜਿਹੜਾ ਤੁਸੀਂ ਚੁਕਾ ਰਹੇ ਹੋ ਜੀ?
ਅੱਜ ਫੇਰ ਦੋ ਦਿਨ ਪਹਿਲਾਂ ਤੁਸੀਂ ਇੰਸਟਰਕਸ਼ਨ ਦੇ ਗਏ ਸੀ, ਅੱਜ ਫੇਰ ਪਿੱਛੋਂ ਹੀ ਮਾਲ ਪਿਆ, ਗੋਦਾਮ ਬਣਾਏ ਹੋਏ ਆ ਓਪਨ। ਕੀ ਕਹਿਣਾ ਚਾਹੋਗੇ ਤੁਸੀਂ, ਕੀ ਕਾਰਵਾਈ ਕਰ ਰਹੇ ਹੋ?
ਜੀ, ਇਸ ਤਰ੍ਹਾਂ ਹੈਗਾ ਵੀ ਰੂਟੀਨ 'ਚ ਇਹਨਾਂ ਨੂੰ ਹੁਣ ਮੀਟਿੰਗ ਕੀਤੀ ਹੈ ਫਿਰ ਦੁਬਾਰਾ। ਕੱਲ ਜੁਆਇੰਟ ਸੀਪੀ ਸਾਹਿਬ ਵੀ ਇਹਨਾਂ ਨੂੰ ਡਾਇਰੈਕਸ਼ਨਸ ਦੇ ਕੇ ਗਏ ਆ। ਮੈਂ ਖੁਦ ਇੱਥੇ ਹਾਜ਼ਰ ਹਾਂ, ਐਸਐਚਓ ਇੱਥੇ ਹਾਜ਼ਰ ਨੇ, ਲੇਕਿਨ ਇਹਨਾਂ ਦੀ ਅਵੇਅਰਨੈਸ ਸਮਝ ਲਓ ਜਾਂ ਮਤਲਬ ਨੈਗਲੀਜੈਂਸ ਸਮਝ ਲਓ, ਬਾਰ-ਬਾਰ ਇਹਨਾਂ ਨੂੰ ਕਹਿਣ ਦੇ ਬਾਵਜੂਦ ਉਹਦੀ ਜਿਹੜੀਆਂ ਟਰਮਸ ਐਂਡ ਕੰਡੀਸ਼ਨਸ ਆ, ਉਹਨਾਂ ਨੂੰ ਫੋਲੋ ਕਰਵਾ ਰਹੇ ਆ। ਹੁਣ ਵੀ ਜਿਹੜੇ ਫਾਇਰ ਐਕਸਟਿੰਗੁਇਸ਼ਰ ਹੈ, ਉਹਨਾਂ ਨੂੰ ਬਾਹਰ ਰਖਵਾਇਆ, ਫਾਇਰ ਬਾਲਸ ਨੂੰ ਫਰੰਟ ਤੇ ਰਖਾਇਆ। ਇਹਨਾਂ ਨੂੰ ਦੱਸਿਆ ਗਿਆ ਵੀ in case of any emergency ਉਹਨੂੰ ਕਿਸ ਤਰ੍ਹਾਂ ਆਪਰੇਟ ਕਰਨਾ। ਜਿਹੜਾ ਸਮਾਨ ਹੈ ਜਿਹੜਾ ਤੁਸੀਂ ਕਹਿ ਰਹੇ ਹੋ ਅੱਗੇ ਹੈ, ਉਹ ਕੁਝ ਸਮਾਨ ਜਿਹੜਾ ਇਹਨਾਂ ਨੇ ਕਸਟਮਰ ਨੂੰ ਦੇਣਾ, ਉਹ ਫਰੰਟ ਤੇ ਕੱਢ ਲੈਂਦੇ ਆ, ਜਿਹੜਾ ਇਹਨਾਂ ਨੇ ਡਿਸਪਲੇ ਕੀਤਾ ਉਹ ਪਿੱਛੇ ਕਰਾ ਰਹੇ।
ਕਾਫੀ ਸਮਾਨ ਬਾਹਰ ਪਿਆ ਜੀ, ਘੱਟੋ ਘੱਟ ਇੱਕ ਦੁਕਾਨ ਦਾ ਮਾਲ ਬਾਹਰ ਪਿਆ ਜੀ। ਇੱਕ ਆ ਤੁਹਾਡੇ ਪਿੱਛੇ ਵੀ ਕਾਫੀ ਆ ਦੁਕਾਨ ਨਹੀਂ, ਸ਼ੈੱਡ ਦੇ ਥੱਲੇ ਮਾਲ ਰੱਖਿਆ ਹੋਇਆ ਜੀ।
ਸਰ, ਪੂਰਾ ਗੋਦਾਮ ਬਣਾਇਆ ਜੀ ਵੀ।
ਇਹੀ ਰਿਮੂਵ ਇਹੀ ਰਿਮੂਵ ਕਰਾ ਰਿਹਾ। ਐਕਚੁਅਲੀ ਐਡਮਿਨਿਸਟ੍ਰੇਸ਼ਨ ਵੱਲੋਂ ਜਿਹੜਾ ਇਹਨਾਂ ਨੂੰ ਸਟੋਰੇਜ ਦਾ ਕੋਈ ਸਪੇਸ ਨਹੀਂ ਸੀ ਦਿੱਤੀ ਗਈ, ਜਿਹਦੇ ਵਿੱਚ ਜਿਹਦੇ ਬਾਰੇ ਰਾਤ ਜੁਆਇੰਟ ਸੀਪੀ ਸਾਹਿਬ ਨੇ ਰਿਕੁਐਸਟ ਕੀਤੀ ਸੀ ਅ, ਉੱਪਰ ਐਡਮਿਨਿਸਟ੍ਰੇਸ਼ਨ ਨੂੰ ਕਿ ਇਹਨਾਂ ਨੂੰ ਨਾਲ ਸਟੋਰੇਜ ਵੀ ਦਿਓ ਤਾਂ ਕਿ ਜਿਹੜਾ ਓਪਨ ਦੇ ਵਿੱਚ ਮਾਲ ਨਾ ਪਿਆ। ਅਦਰਵਾਈਜ਼ ਜਿਹੜਾ ਇਹ ਮਾਲ ਇਹਨਾਂ ਦਾ ਸਟੋਰੇਜ ਵਾਲਾ, ਉਹ ਅੱਛਾ ਇਨਫਲੇਮੇਬਲ ਜਿਹੜਾ ਮਟੀਰੀਅਲ ਹੁੰਦਾ, ਅ, ਉਹਦੇ ਨਾਲ ਪੈਕ ਕੀਤਾ ਹੋਇਆ, ਜਿਹਦੇ ਨਾਲ ਇਹ ਨਹੀਂ ਹੈ ਵੀ ਕੋਈ ਚਿੰਗਾਰੀ ਇੱਥੇ ਲੱਗ ਜੇ ਤੇ ਸਿੱਧਾ ਹੀ ਕੋਈ ਇਦਾਂ ਦੀ ਕੋਈ ਗੱਲ ਹੋਈ ਨਹੀਂ। ਬਾਕੀ ਫਾਇਰ ਬ੍ਰਿਗੇਡ ਸਾਡੇ ਕੋਲ ਹਾਜ਼ਰ ਹੈ, ਐਂਬੂਲੈਂਸ ਹਾਜ਼ਰ ਹੈ।
ਸਰ, ਸਵਾਲ ਇੱਕ ਆਂਦਾ ਸਵਾਲ ਇੱਕ ਆਂਦਾ ਦੁਕਾਨਾਂ ਅਲੋਟ ਹੋਈਆਂ ਨੇ, ਨਾ ਕਿ ਗੋਡਾਊਨ। ਪਿੱਛੇ ਵੀ ਦੇਖ ਸਕਦੇ ਹੋ ਕਿ ਦੁਕਾਨ ਦੇ ਪਿੱਛੇ ਤੱਕ ਤਕਰੀਬਨ ਵੀਹ ਫੁੱਟ ਉਹਨਾਂ ਦਾ ਸਮਾਨ ਪਿਆ ਹੋਇਆ ਹੈ।
ਉਹ ਹੁਣ ਚੱਕਿਆ ਜਾ ਰਿਹਾ ਜੀ, ਤੁਹਾਡੀ ਇੰਟਰਵਿਊ ਚੱਲ ਰਹੀ ਹੈ।
ਜੀ, ਇਸ ਤਰ੍ਹਾਂ ਜੀ ਵੀ ਜਿਵੇਂ ਹੁਣ ਕੋਈ ਅ, ਦੁਕਾਨਦਾਰ ਦਾ ਸਮਾਨ ਆਇਆ, ਉਹ ਅਨਲੋਡ ਕਰਕੇ ਇੱਥੋਂ ਕਰਕੇ ਫਿਰ ਅ- ਅੰਦਰਲੇ ਪਾਸੇ ਸ਼ਿਫਟ ਕਰ ਰਹੇ ਨੇ।
ਤੇ ਸਰ, ਉਹਦੇ ਨਾਲ ਖਤਰਾ ਨਹੀਂ ਹੈਗਾ ਜੋ ਖੁੱਲੇ ਵਿੱਚ ਰੱਖ ਰਹੇ ਨੇ?
ਉੱਥੇ ਸਰ ਨਜ਼ਰ ਨਹੀਂ, ਦੁਕਾਨ ਦੇ ਵਿੱਚ ਤਾਂ ਨਜ਼ਰ ਹੁੰਦੀ ਹੈ, ਪਿੱਛੇ ਕਿਹੜੀ
ਖੁੱਲ੍ਹਾ ਨਹੀਂ।
ਸ਼ੇਡ ਹੈ, ਬਾਕੀ ਤਾਂ ਖਤਰਾ ਤਾਂ ਹੈਗਾ ਨਾ, ਓਪਨ ਵਿੱਚ ਪਿਆ।
ਨਜ਼ਰ ਹੈ?
ਜੀ, ਉਹ ਕਰਵਾ ਰਹੇ ਹਾਂ ਜੀ, ਸਾਰੀ ਇੰਪਲੀਮੈਂਟੇਸ਼ਨ ਕਰਾ ਰਹੇ ਹਾਂ।
ਜਿਵੇਂ ਇਹ ਤੁਹਾਨੂੰ ਬਾਰ-ਬਾਰ ਤੁਸੀਂ ਕਹਿੰਦੇ ਇਹਨਾਂ ਨੂੰ ਨਿਯਮਾਂ ਦੀ ਪਾਲਣਾ ਕਰਨ ਵਾਸਤੇ ਕਹਿੰਦੇ, ਇਹ ਕਹਿੰਦੇ ਅਸੀਂ ਦੁਕਾਨਾਂ ਬੰਦ ਕਰਦੇ, ਇਹ ਦਬਾਅ ਬਣਾਉਣ ਦੀ ਕੋਸ਼ਿਸ਼ ਨਹੀਂ ਹੈਗੀ ਜੀ?
ਨਹੀਂ, ਕਰ ਲੈਣ ਜੀ ਦੁਕਾਨਾਂ ਬੰਦ, ਸਾਨੂੰ ਕੋਈ ਫਰਕ ਨਹੀਂ ਪੈਣਾ।
ਨਹੀਂ, ਫਿਰ ਇਹ ਦਬਾਅ ਕਿਉਂ ਬਣਾਉਣ ਦੀ ਕੋਸ਼ਿਸ਼
ਸਾਨੂੰ ਨਹੀਂ ਸਾਡੇ ਤੇ ਕੋਈ ਦਬਾਅ ਨਹੀਂ। ਅਸੀਂ ਆਪਣੀ ਜਿਹੜੀ ਟਰਮਸ ਐਂਡ ਕੰਡੀਸ਼ਨਸ ਉਹਨਾਂ ਦੀ ਪੂਰੀ ਇੰਪਲੀਮੈਂਟੇਸ਼ਨ ਕਰਾ ਰਹੇ ਹਾਂ। ਤੁਸੀਂ ਵੀ ਦੇਖ ਰਹੇ ਹੋ, ਕੱਲੀ ਕੱਲੀ ਦੁਕਾਨ ਤੇ ਅਸੀਂ ਜਾ ਕੇ ਸਾਰਾ ਕੁਝ ਕਰਾ ਰਹੇ ਹਾਂ।
ਜਿਵੇਂ ਕਹਿੰਦੇ ਪਏ ਨੇ ਵੀ ਅੱਧੀਆਂ ਅੱਧੀਆਂ ਦੁਕਾਨਾਂ ਵੇਚਦੇ ਜਾਂ ਲੋਕਾਂ ਨੇ ਲਾਇਸੈਂਸ ਵੇਚ ਕੇ ਆਪਣੇ ਪੰਜ ਪੰਜ ਲੱਖ ਰੁਪਏ ਲਿੱਤੇ, ਘਰਾਂ ਨੂੰ ਬਹਿ ਗਏ।
ਮੌਜੂਦਾ ਬੰਦੇ ਦੇਖ ਨਹੀਂ ਰਹੇ ਜੀ ਜਿਨ੍ਹਾਂ ਦੇ
ਨਹੀਂ ਨਹੀਂ, ਜਿਨ੍ਹਾਂ ਦੇ ਨਾਂ ਤੇ ਲਾਇਸੈਂਸ ਅਲਾਟ ਆ, ਮੈਂ ਚੈੱਕ ਕਰ ਰਿਹਾ, ਚੈੱਕ ਕੀਤੇ ਵੀ ਆ, ਉਹ ਹਾਜ਼ਰ ਨੇ। ਔਰ ਜਿਹੜਾ ਜੇ ਤੁਸੀਂ ਕਹਿੰਦੇ ਹੋ ਵੀ ਇਹਨਾਂ ਨੇ ਕੋਈ ਭਾਈਵਾਲ ਬਣਾਇਆ, ਉਹ ਇਹਨਾਂ ਦਾ ਆਪਸ ਇੰਟਰਨਲ ਮੈਟਰ ਆ, ਉਹ ਮੇਰਾ ਕੰਮ ਨਹੀਂ।
ਬਣਾਉਣਾ ਹੋਰ ਗੱਲ ਹੈ ਜੀ, ਲਾਇਸੈਂਸ ਅੱਗੇ
ਵੇਚੇ ਗਏ ਨੇ।
ਵੇਚੇ ਗਏ ਜੀ ਬਲੈਕ 'ਚ।
ਹੋਰ ਗੱਲ ਹੈ ਜੇ ਕਿਸੇ ਦੁਕਾਨ ਤੇ ਹਾਦਸਾ ਹੁੰਦਾ ਹੈ, ਉਹ ਉਹਦੇ ਤੇ ਪਰਚਾ ਤਾਂ ਤੁਸੀਂ ਲਾਇਸੈਂਸ ਹੋਲਡਰ ਤੇ ਕਰੋਗੇ ਨਾ?
ਨਹੀਂ, ਆਪਾਂ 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 ਚੈੱਕ ਕਰ ਸਕਦੇ ਹਾਂ ਜੀ, ਜਿਹੜਾ ਕੋਈ ਲਾਇਸੈਂਸੀ ਹੈਗਾ ਉਹਦਾ ਉਹ ਬੰਦਾ ਇੱਥੇ ਹਾਜ਼ਰ ਹੈ ਜਾਂ ਨਹੀਂ, ਆਪਾਂ ਚੈੱਕ ਕਰ ਲੈਂਦੇ ਹਾਂ।
ਇੱਕ ਸਰ, ਪਾਰਕਿੰਗ ਨੂੰ ਲੈ ਕੇ ਤੁਸੀਂ ਬੀਤੇ ਦਿਨੀ ਕਾਰਵਾਈ ਕੀਤੀ ਸੀ, ਤਿੰਨ ਮੁੰਡੇ ਬੰਦੇ ਹਿਰਾਸਤ 'ਚ ਲਏ ਸੀਗੇ।
ਵੈਸੇ
ਤੁਸੀਂ ਕੀ ਕਾਰਵਾਈ ਕਰੇ? ਹੁਣ ਪਾਰਕਿੰਗ ਠੇਕਾ ਅਲੋਟ ਹੋਇਆ ਜਾਂ ਨਹੀਂ ਹੋਇਆ, ਜਾਂ ਕੌਣ ਨੇ ਫਿਰ ਲੋਕ ਜਿਹੜੇ ਲੱਗੇ ਹੋਏ?
ਅਸੀਂ ਮੰਡੀ ਬੋਰਡ ਵੱਲੋਂ ਜਿਹੜਾ ਲਾਇਸੈਂਸ ਇਹਨਾਂ ਨੂੰ ਜਾਰੀ ਹੋਇਆ, ਉਹਨੂੰ ਚੈੱਕ ਕੀਤਾ। ਉਹਦੇ 'ਚ ਰਾਜੂ ਨਾਂ ਦਾ ਬੰਦਾ ਹੈਗਾ, ਜਿਹਦੇ ਨਾਂ ਤੇ ਇਹ ਜਿਹੜਾ ਪਾਰਕਿੰਗ ਦਾ ਅੰਦਰ ਤੇ ਫਰੂਟ ਜਾਂ ਵੈਜੀਟੇਬਲ ਦੀਆਂ ਜਿਹੜੀਆਂ ਫੜੀਆਂ ਉਹਨਾਂ ਦਾ।
ਨਹੀਂ, ਉਹ ਤਾਂ ਸਰ ਵੈਜੀਟੇਬਲ market ਦਾ ਨਾ, ਪਟਾਕਾ market ਲਈ ਸਪੈਸ਼ਲ ਕੋਈ ਲਾਇਸੈਂਸ ਚਾਲੂ ਹੋਇਆ?
ਇੱਥੇ ਦੀ ਪਾਰਕਿੰਗ ਦਾ ਤਾਂ ਨਹੀਂ ਹੋਣਾ ਜੀ ਠੇਕਾ, ਫਰੂਟ ਮੰਡੀ ਦਾ ਹੋ ਸਕਦਾ ਜੀ ਜਾਂ ਸਬਜ਼ੀ ਮੰਡੀ ਦਾ।
ਉਹ ਵੀ ਇਹਨਾਂ ਕੋਲ ਹੈ ਨਹੀਂ, ਉਹ ਉਹ ਵੀ ਇਹਨਾਂ ਕੋਲ ਨਹੀਂ ਹੈ ਇਸ ਵਾਰ।
ਨਹੀਂ, ਉਹ check- ਨਹੀਂ, ਉਹ ਆਪਾਂ ਚੈੱਕ ਕੀਤਾ ਜੀ, ਆਪਾਂ ਬੁਲਾ ਕੇ ਠੇਕੇਦਾਰ ਨੂੰ ਦੁਬਾਰਾ ਚੈੱਕ ਕਰ ਲਿਆ।
ਮੰਡੀ ਆਪ ਚਲਾ ਰਹੀ ਹੈ।
ਇਹਦੇ ਕੋਲ ਹੀ ਹੈ। ਮੰਡੀ ਦਾ ਠੇਕਾ ਉਹਨਾਂ ਕੋਲ ਹੀ ਹੈ, ਅਸੀਂ ਲਾਇਸੈਂਸ ਚੈੱਕ ਕੀਤਾ। ਦਾਣਾ ਮੰਡੀ ਸਾਰਾ ਸਾਰਾ ਦਾ ਠੇਕਾ ਉਹਨਾਂ ਕੋਲ ਹੈ। ਰਾਜੂ ਨਾਂ ਦਾ ਬੰਦਾ ਜਿਹਦੇ ਨਾਲ ਤੇ ਠੇਕਾ ਉਹਨਾਂ ਦਾ।
ਵਸੂਲੀ ਹੋ ਰਹੀ ਹੈ ਜੀ, ਕੋਈ ਅਵੈਧ ਵਸੂਲੀ ਹੋ ਰਹੀ ਹੈ ਜੀ?
ਨਹੀਂ। ਨਹੀਂ ਨਹੀਂ, ਕੋਈ ਨਜਾਇਜ਼
ਪਾਰਕਿੰਗ ਦਾ ਜੇ ਕੋਈ ਵੀ ਦਸ ਰੁਪਏ ਦਾ ਹੁੰਦਾ, ਵੀਹ ਰੁਪਏ
ਕੋਈ ਕੋਈ ਨਜਾਇਜ਼ ਵਸੂਲੀ ਨਹੀਂ ਜੀ, ਕੋਈ ਗੈਂਗਸਟਰ ਨਹੀਂ, ਕੋਈ ਇੱਥੇ ਐਂਟੀ ਸੋਸ਼ਲ ਐਲੀਮੈਂਟ ਐਂਟਰ ਨਹੀਂ ਕਰ ਰਹੇ ਕਰਨ ਦੇ ਰਹੇ ਅਸੀਂ ਕੋਈ ਕਿਸੇ ਦੁਕਾਨ ਤੋਂ ਜਾ ਕੇ। ਅਸੀਂ ਆਪ ਇੱਥੇ ਖੜੇ ਹਾਂ, ਜੇ ਕੋਈ ਕੰਪਲੇਂਟ ਹੈ ਤੇ ਉਹਨੂੰ ਇਮੀਡੀਏਟਲੀ ਅਰੈਸਟ ਕਰਾਂਗੇ।
ਸਰ, ਇਹ ਡਿਸਪਲੇ ਤੇ ਨਹੀਂ ਲੱਗੇਗੀ ਹੁਣ ਦੁਬਾਰਾ? ਤੁਸੀਂ ਹਟਵਾ ਦਿੱਤੀ?
ਨਹੀਂ, ਡਿਸਪਲੇ ਨਹੀਂ ਲੱਗੀ। Thank you so much.
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। ਛੱਬੀ ਸਾਲਾਂ ਤੋਂ ਪੰਜਾਬ ਦੇ ਨੰਬਰ ਇੱਕ ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, ਇੱਕ ਸੌ ਇੱਕ ਪਰਸੈਂਟ ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ ਨੌਂ ਅੱਠ ਸੱਤ ਅੱਠ ਛੇ ਅੱਠ ਸੱਤ ਸੱਤ ਅੱਠ ਛੇ।